ਇੱਕ ਮਿੰਟ, ਕੋਈ ਪਾ ਲਾਂਗੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਅਰੋੜਾ ਸਾਹਿਬ, ਥੋੜਾ ਜਿਹਾ ਇੱਧਰ ਨੂੰ ਹੋ ਜਾਓ, ਥੋੜਾ ਇੱਧਰ ਨੂੰ ਅੱਗੇ ਨੂੰ ਆ ਜਾਓ, ਥੋੜਾ ਇੱਧਰ ਨੂੰ ਆ ਜਾਓ।
JAGTAR, ਆਵਾਜ਼ਾਂ ਵਿੱਚ ਆਉਂਦੀਆਂ ਨੇ।
ਥੋੜ੍ਹਾ ਅੱਗੇ ਨੂੰ ਹੋ ਜਾਓ ਜੀ, ਅੱਗੇ ਨੂੰ ਆ ਜਾਓ, ਅੱਗੇ। ਬਸ ਜੀ, ਬਸ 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 ਬਸ, ਠੀਕ ਹੈ ਜੀ।
ਸਰ ਦੇਖਿਓ ਇੱਧਰ
Thank you ਜੀ।
ਬਸ।
ਸਾਹਿਬ ਜੀ ਬੱਲੇ ਬੱਲੇ, ਮੈਨੂੰ ਦੇ ਗਰੀਬ ਨੂੰ ਮੈਂ ਵੀ ਆਟਾ ਖਾ ਰੱਬ ਦੇ ਨਾਲ ਬੱਲੇ।
ਨਿਰਮਾਣ ਦਿਵਸ ਹੈ। ਅੱਜ ਦੇ ਦਿਨ ਸਾਰਾ ਦੇਸ਼ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਿਹਾ ਹੈ।
ਗੋਲਡੀ, ਆਵਾਜ਼ ਨਹੀਂ ਆ ਰਹੀ, ਨਵੇਂ ਕਰ ਉਹਨੂੰ।
ਦੇਸ਼ ਦੇ ਵਿੱਚ ਸੰਵਿਧਾਨ ਦੇ ਜ਼ਰੀਏ ਹਰ ਕਿਸੇ ਵਿਅਕਤੀ ਨੂੰ, ਚਾਹੇ ਕੋਈ ਵੱਡਾ ਹੈ, ਛੋਟਾ ਹੈ, ਉੱਚਾ ਨੀਵਾਂ ਜੋ ਹੈ, ਹਰ ਕਿਸੇ ਨੂੰ ਉਹਦੇ ਮੌਲਿਕ ਅਧਿਕਾਰਾਂ ਦਾ ਹੱਕ ਹੈ ਜਿਹੜਾ ਉਹ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੇ ਜ਼ਰੀਏ ਹੀ ਮਿਲਿਆ। ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ, ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਮੈਂ ਔਰ ਮੇਰੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਹਰਪਾਲ ਸਿੰਘ ਜੀ ਚੀਮਾ, ਖਜ਼ਾਨਾ ਮੰਤਰੀ ਸਾਹਿਬ, ਅੱਜ ਨਾਭੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ ਤੇ ਇੱਥੇ ਪਹੁੰਚ ਕੇ ਉਹਨਾਂ ਨੂੰ ਅਸੀਂ ਜਿਹੜਾ ਨਮਨ ਹੈ ਉਹ ਕੀਤਾ, ਕਿਉਂਕਿ ਅੱਜ ਅਸੀਂ ਲੋਕ ਵੀ ਜੋ ਹਾਂ, ਚਾਹੇ ਕੋਈ ਮੁੱਖ ਮੰਤਰੀ ਹੈ, ਚਾਹੇ ਮੰਤਰੀ ਹੈ, ਐਮਐਲਏ, ਕਿਸੇ ਵੀ ਸੰਵਿਧਾਨਕ ਪਦ ਤੇ ਹੈਗਾ, ਇਹ ਸਾਰੇ ਦਾ ਸਾਰਾ ਸਿਰ ਹੈ ਜਿਹੜਾ, ਇਹ ਸਾਰੇ ਦੀ ਸਾਰੀ ਦੇਣ ਹੈ ਜਿਹੜੀ ਉਹ ਬਾਬਾ ਸਾਹਿਬ ਅੰਬੇਦਕਰ ਨੂੰ ਜਾਂਦੀ ਹੈ। ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚੇ ਹਾਂ।
ਕਿਸਾਨ ਕਿੰਨੇ ਕਿਸਾਨ ਕਿਸਾਨ ਦਿੱਲੀ ਜਾ ਰਹੇ ਨੇ, ਉਹਨਾਂ ਨੂੰ ਰੋਕਣ ਲਈ ਕੰਕਰੀਟ ਦੀਆਂ ਦੀਵਾਰਾਂ ਤੇ ਕਿੱਲਾਂ ਲਗਾ ਦਿੱਤੀਆਂ ਗਈਆਂ ਨੇ, ਕਿਸ ਤਰ੍ਹਾਂ ਦੀ?
ਇਹੀ ਦੁਖਦ ਗੱਲ ਹੈ ਕਿ ਉਹ ਸੰਵਿਧਾਨ ਜਿਸ ਦੇ ਜ਼ਰੀਏ ਬਾਬਾ ਸਾਹਿਬ ਅੰਬੇਦਕਰ ਨੇ ਹਰ ਵਿਅਕਤੀ ਨੂੰ right to speech, right to expression, right to life ਦਾ ਅਧਿਕਾਰ ਦਿੱਤਾ ਹੈ, ਹਰ ਕਿਸੇ ਵਿਅਕਤੀ ਨੂੰ ਆਜ਼ਾਦੀ ਦਿੱਤੀ ਹੈ, ਤੇ ਅੱਜ ਉਸੇ ਮੁਲਕ ਦੇ ਵਿੱਚ ਮੰਦਭਾਗਾ ਹੈ ਕਿ ਦੇਸ਼ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਹੀ ਕੈਪੀਟਲ ਦੇ ਵਿੱਚ, ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣੋਂ ਰੋਕਣ ਦੇ ਲਈ ਰਾਹ ਦੇ ਵਿੱਚ ਕਿੱਲਾਂ, ਪੱਥਰ, ਅਥਰੂ ਗੈਸ ਦੇ ਗੋਲੇ, ਪਤਾ ਨਹੀਂ ਕਿਸ ਕਿਸ ਚੀਜ਼ ਦੀ ਵਰਤੋਂ ਕਰਨ ਦੇ ਲਈ ਉਹ ਤਿਆਰ ਖੜੇ ਨੇ। ਸੋ ਇਹ ਇਹ ਬਹੁਤ ਮੰਦਭਾਗਾ, ਬਹੁਤ ਅਨਫੋਰਚੂਨੇਟ ਹੈ। ਅਸੀਂ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਦਿੱਲੀ ਹਰ ਕਿਸੇ ਦੀ ਰਾਜਧਾਨੀ ਹੈ ਤੇ ਉੱਥੇ ਜਾ ਕੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੀ ਬਜਾਏ ਇਹ ਹੁਣ ਹੁਣ ਉਹਨਾਂ ਨੇ ਚਾਲੇ ਪਾ ਦਿੱਤੇ।
ਤੇ ਰਾਹ ਦੇ ਵਿੱਚ ਜੇ ਹਰਿਆਣਾ ਪੁਲਿਸ ਕਨਫਰੰਟ ਕਨਫਰੰਟ ਕਰੂਗੀ, ਰੋਕਾਂ ਲਾਊਗੀ, ਤੇ ਮਾਹੌਲ ਤਣਾਅਪੂਰਨ ਹੋਊਗਾ, ਖਰਾਬ ਹੋਊਗਾ। ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਕੇਂਦਰ ਸਰਕਾਰ ਦੀ, ਮੋਦੀ ਸਾਹਿਬ ਦੀ। ਸੋ ਇਹ ਮੰਦਭਾਗੀ ਜੋ ਕਰ ਰਹੇ ਨੇ।
ਜੇ ਜੇ ਟਕਰਾਅ ਹੁੰਦੀ ਹੈ, ਜੇ
ਆਮ ਆਦਮੀ ਪਾਰਟੀ ਦਾ ਕੀ ਸਟੈਂਡ ਸਪਸ਼ਟ ਹੈ ਜੀ ਕਿਸਾਨਾਂ ਪ੍ਰਤੀ ਆਮ ਆਦਮੀ ਪਾਰਟੀ ਦਾ?
ਬੜਾ ਸਟੈਂਡ ਸਾਡਾ ਸਪਸ਼ਟ ਹੈ ਜੀ, ਆਮ ਆਦਮੀ ਪਾਰਟੀ ਦਾ ਵੀ, ਪੰਜਾਬ ਸਰਕਾਰ ਦਾ ਵੀ, ਜਿਹਨੂੰ ਸੀਐਮ ਸਾਹਿਬ ਵੀ, ਮੈਂ ਵੀ, ਚੀਮਾ ਸਾਹਿਬ ਵੀ, ਅਸੀਂ ਟਾਈਮ ਐਂਡ ਅਗੇਨ ਬੜਾ ਕਲੀਅਰ ਕਰਦੇ ਆ ਰਹੇ ਹਾਂ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ, ਉਹਨਾਂ ਦੇ ਨਾਲ ਬੈਠ ਕੇ, ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਾਰੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, ਉਹਨਾਂ ਨਾਲ ਬੈਠ ਕੇ ਮਸਲੇ ਹੱਲ ਹੋਣੇ ਚਾਹੀਦੇ ਨੇ, ਨਾ ਕਿ ਡਾਂਗਾਂ ਜ਼ਰੀਏ।
ਜੇ ਟਕਰਾਅ ਹੁੰਦਾ, ਜੇ ਕੋਈ ਨਫਾ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਕੌਣ ਜ਼ਿੰਮੇਵਾਰ ਹੈ?
ਪੰਜਾਬ ਚ ਅੱਤਵਾਦ
ਸਿੱਧਮ ਸਿੱਧੇ ਤੌਰ ਦੇ ਉੱਪਰ ਕੇਂਦਰ ਸਰਕਾਰ, ਭਾਜਪਾ ਜ਼ਿੰਮੇਵਾਰ ਹੋਏਗੀ।
ਮੈਨੂੰ ਹਟ ਜਾ ਕਰਿਆ ਨਾ। ਪੰਜਾਬ ਚ ਅੱਤਵਾਦ ਬੜੇ ਮੁਸ਼ਕਿਲ ਨਾਲ ਖਤਮ ਹੋਇਆ, ਕੀ ਲੱਗਦਾ ਦੁਬਾਰਾ ਖਾੜਕੂਵਾਦ ਪੰਜਾਬ ਦੇ ਵਿੱਚ ਤਾਂ ਨਹੀਂ, ਪੰਜਾਬ ਦੇ ਲੋਕ?
ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੇ, ਇਹ ਕੋਸ਼ਿਸ਼ਾਂ ਅੱਜ ਤੋਂ ਨਹੀਂ, ਲੰਬੇ ਸਮੇਂ ਤੋਂ ਹੋ ਰਹੀਆਂ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸੁਰੱਖਿਅਤ, ਸੇਫ ਔਰ ਮਜ਼ਬੂਤ ਹੱਥਾਂ ਦੇ ਵਿੱਚ ਹੈ। ਕੋਈ ਵੀ ਇਹੋ ਜਿਹੇ ਨਫੇਰੀਅਸ ਘਿਨਾਉਣੀਆਂ ਹਰਕਤਾਂ ਕਰਨ ਬਾਰੇ ਸੋਚੇਗਾ ਤੇ ਉਹਨੂੰ ਸਖਤੀ ਨਾਲ ਨਜਿੱਠਿਆ ਜਾਏਗਾ। ਤੇ ਭੁੱਲ ਜੇ ਕੋਈ ਆਪਦੇ ਖਾਬੋ ਖਿਆਲਾਂ ਦੇ ਵਿੱਚ ਵੀ ਕਿ ਉਹ ਕਾਲਾ ਦੌਰ ਹੈ ਜਿਹੜਾ ਮੁਲਕ ਪੰਜਾਬ ਦੇ ਵਿੱਚ ਦੁਬਾਰਾ ਆਏਗਾ।
ਸੁਖਬੀਰ ਬਾਦਲ ਜਿਸ ਤਰ੍ਹਾਂ
ਠੀਕ ਹੈ।
ਅਰੋੜਾ ਸਾਹਿਬ, ਇੱਕ ਸਾਰੀਆਂ ਬੀਸੀ ਦੀਆਂ ਸੀਟਾਂ ਖਾਲੀ ਪਈਆਂ ਨੇ ਯੂਨੀਵਰਸਿਟੀਆਂ ਵਿੱਚ, ਤੁਸੀਂ ਸਿੱਖਾਂ ਨੂੰ ਪ੍ਰੈਫਰੈਂਸ ਦੇ ਰਹੇ ਤੇ ਸਾਰੇ ਬੀਸੀ ਦੀਆਂ ਸੀਟਾਂ ਤਕਰੀਬਨ ਖਾਲੀ ਪਈਆਂ ਨੇ।
ਹਮਲਾ ਹੋਇਆ, ਕੀ ਸਮਝਦੇ ਹੋ?
ਬੜੀ ਜਲਦੀ ਹੀ ਉਹਦੇ ਬਾਰੇ ਵੀ ਪੰਜਾਬ ਸਰਕਾਰ ਫੈਸਲਾ ਲੈਣ ਜਾ ਰਹੀ ਹੈ।
ਉਹ ਥੱਲੇ ਕਰ ਲਾ ਤੂੰ।
ਸੀਐਮ ਸਾਹਿਬ ਨਾਲ ਪਿਛਲੇ ਦਿਨਾਂ ਦੇ ਵਿੱਚ ਹੀ ਚੀਮਾ ਸਾਹਿਬ ਦੀ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ, ਉਹਨਾਂ ਦੀ ਵੀ ਮੀਟਿੰਗਾਂ ਹੋਈਆਂ ਨੇ। ਬੜੀ ਜਲਦੀ ਉਹ ਵੀ ਪ੍ਰੋਸੈਸ ਪੂਰਾ ਹੋ ਜਾਏਗਾ ਜੀ।
ਸੁਖਬੀਰ ਬਾਦਲ ਤੇ ਜਿਸ ਤਰ੍ਹਾਂ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਹਮਲਾ ਹੋਇਆ ਜਿਹੜਾ ਅੱਤਵਾਦ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਬਹੁਤ ਮੰਦਭਾਗਾ ਹੋਇਆ ਜੋ ਹੋਇਆ, ਪਰ ਉੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਪੈਕਿਊਲੀਅਰ ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਹੈ ਕਿ ਨਾ ਤਾਂ ਉੱਥੇ ਪੁਲਿਸ ਕਿਸੇ ਦੀ ਫਰਿਸਕਿੰਗ ਕਰ ਸਕਦੀ ਹੈ, ਨਾ ਚੈਕਿੰਗ ਕਰ ਸਕਦੀ ਹੈ, ਨਾ ਪੁਲਿਸ ਦੀ ਡਿਪਲੋਇਮੈਂਟ ਹੈ ਜਿਹੜੀ ਉਹ ਵਰਦੀ ਦੇ ਵਿੱਚ ਹੋ ਸਕਦੀ ਹੈ। ਸੋ ਫਿਰ ਜਦੋਂ ਇੱਕ ਜ਼ੈਡ ਪ੍ਰੋਟੈਕਟੀ ਇੱਕ ਓਪਨ ਥਾਂ ਦੇ ਉੱਪਰ ਬੈਠਾ ਹੋਏਗਾ ਤੇ ਕੋਈ ਵੀ ਵਿਅਕਤੀ ਇਹੋ ਜਿਹਾ ਕਰਨ ਬਾਰੇ ਸੋਚ ਸਕਦਾ। ਪਰ ਮੈਂ ਉਹਨਾਂ ਪੰਜਾਬ ਪੁਲਿਸ ਦੇ ਜਵਾਨਾਂ ਨੂੰ, ਮੁਲਾਜ਼ਮਾਂ ਨੂੰ, ਉਹਨਾਂ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਬੜੀ ਬਹਾਦਰੀ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ। ਸੋ ਉਹਨਾਂ ਦਾ ਧੰਨਵਾਦ ਵੀ ਹੈ ਔਰ ਮੈਂ ਸਮਝਦਾ ਕਿ ਬਿਲਕੁਲ ਪੰਜਾਬ ਨੂੰ ਬੇਫਿਕਰ ਹੋ ਜਾਣਾ ਚਾਹੀਦਾ। ਇੱਕ ਇੱਕ ਸਿੰਗਲ ਆਊਟ ਇਹ ਇਨਸੀਡੈਂਟ ਜ਼ਰੂਰ ਹੈ, ਪਰ ਲਾਅ ਐਂਡ ਆਰਡਰ ਦੀ ਦੀ ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਪੰਜਾਬ ਦੇ ਵਿੱਚ।
Thank you sir, thank you.
Cheema Sahib.
ਹਾਂਜੀ ਹਾਂਜੀ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਹੈਗਾ। ਉਹਨਾਂ ਨੂੰ ਸਜਦਾ ਕਰਨ ਦੇ ਲਈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਮੈਂ ਤੇ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ, ਮੇਰੇ ਕੈਬਨਿਟ ਕੋਲੀਗ ਅਮਨ ਅਰੋੜਾ ਜੀ ਅਸੀਂ ਆਏ ਆਂਗੇ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇਗੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਬਣਾ ਕੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ ਗਾ ਔਰ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਉੱਪਰ ਚੁੱਕਿਆ ਗਿਆ। ਇਹ ਤਾਂ ਹੋ ਸਕਿਆ ਜੇਕਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਬਣਾਇਆ ਗਾ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰੀਏ ਔਰ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਔਰ ਸਮਾਜ ਨੂੰ ਮੈਂ ਸਮਝਦਾ ਸੰਵਿਧਾਨ ਦੇ ਮੁਤਾਬਕ ਚੱਲਣਾ ਚਾਹੀਦਾ। ਸਰਕਾਰਾਂ ਸੰਵਿਧਾਨ ਦੇ ਮੁਤਾਬਕ ਚੱਲਣੀ ਚੱਲਦੀਆਂ ਨੇਗੀਆਂ ਔਰ ਸਾਰੇ ਜਿਹੜੇ ਨੇ ਬਾਬਾ ਸਾਹਿਬ ਦੇ ਕੀਤੇ ਜਿਹੜਾ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ, ਉਹ ਤੇ ਸਾਰੇ ਜਿਹੜੇ ਫੁੱਲ ਚੜਾਉਂਦੇ ਨੇ।
ਵਿਕਾਸ ਕਾਰਜਾਂ ਲਈ ਕਿੰਨਾ ਕੁ ਪੈਸਾ ਸਰਕਾਰ ਹੁਣ ਜਾਰੀ ਕਰ ਰਹੀ ਹੈ? ਦੋ ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ, ਕੀ ਲੱਗਦਾ ਤੁਹਾਨੂੰ ਲੋੜ?
ਦੇਖੋ, ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਲਗਾਤਾਰ ਪੰਜਾਬ 'ਚ ਵਿਕਾਸ ਕਾਰਜ ਜਾਰੀ ਨੇਗੇ। ਹਰ ਜਗ੍ਹਾ ਦੇ ਉੱਤੇ ਅਸੀਂ ਲਗਾਤਾਰ, ਚਾਹੇ ਹਲਕਾ ਵਾਈਜ਼ ਲੈ ਲਈਏ, ਪਿੰਡ ਵਾਈਜ਼ ਲੈ ਲਈਏ, ਨਵੀਆਂ ਪੰਚਾਇਤਾਂ ਬਣੀਆਂ ਨੇ, ਹੁਣ ਮਿਊਨਿਸਪਲ ਕਮੇਟੀ ਦੇ ਚੋਣਾਂ ਹੋਣ ਜਾ ਰਹੀਆਂ ਨੇਗੀਆਂ। ਸੋ ਬਿਲਕੁਲ ਸਾਰੇ ਨਵੇਂ ਚੁਣੇ ਸਰਪੰਚਾਂ ਨੂੰ ਅਸੀਂ ਗ੍ਰਾਂਟਾਂ ਦੇ ਰਹੇ ਹਾਂਗੇ। ਜਦੋਂ ਜਿਵੇਂ ਨਵੇਂ ਐਮਸੀ ਚੁਣੇ ਜਾਣਗੇ, ਉਹਨਾਂ ਨੂੰ ਮਿਲਣਗੀਆਂ, ਤਾਂ ਕਿ ਪੰਜਾਬ ਦਾ ਵਿਕਾਸ ਜਿਹੜਾ ਹੋਵੇ। ਇਸ ਤੋਂ ਬਿਨਾਂ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਪੰਜਾਬ 'ਚ ਆ ਰਹੇ ਨੇ। ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ, ਕਿਉਂਕਿ ਪੀਐਸਪੀਸੀਐਲ ਨੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਤਾਂ ਉਸ ਸਮੇਂ ਪ੍ਰਾਈਵੇਟ ਥਰਮਲ ਪਲਾਂਟ ਵੇਚੇ ਜਾਂਦੇ ਸੀ। ਕਿਹਨੂੰ? ਪ੍ਰਾਈਵੇਟ ਕੰਪਨੀਆਂ ਨੂੰ। ਔਰ ਜਦੋਂ ਕਾਂਗਰਸ ਪਾਰਟੀ ਦੀ ਆਈ, ਉਹਨਾਂ ਨੇ ਸਰਕਾਰੀ ਵੇਚਤੇ, ਸਰਕਾਰੀ ਵੇਚਤੇ। ਪਰ ਲੇਕਿਨ ਪਹਿਲੀ ਸਰਕਾਰ ਆ ਸਭ ਹੁਣ ਤੱਕ ਪਚੱਤਰ ਸਾਲਾਂ 'ਚ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਪ੍ਰਾਈਵੇਟ ਹੱਥਾਂ 'ਚੋਂ ਖਰੀਦ ਕੇ ਲੋਕਾਂ ਦੇ ਨਾਂ ਤੇ ਕੀਤਾ, ਸਰਕਾਰ ਦੇ ਨਾਂ ਤੇ ਕੀਤਾ।
ਔਰਤਾਂ ਦੇ ਔਰਤਾਂ ਦੇ ਖਾਤਿਆਂ ਦੇ ਵਿੱਚ ਕਦੋਂ ਪੈਸੇ ਪਾਉਣ
ਚੀਮਾ ਸਾਹਿਬ, ਓਪੋਜੀਸ਼ਨ ਲਗਾਤਾਰ
ਹਾਂਜੀ,
ਜਾ ਰਹੀ ਹੈ ਜੀ ਸਰਕਾਰ ਔਰਤਾਂ ਦੇ ਖਾਤੇ?
ਦੇਖੋ, ਬਿਲਕੁਲ ਸਾਡੀਆਂ ਅਸੀਂ ਪੰਜ ਗਰੰਟੀਆਂ ਦੇ ਕੇ ਸੱਤਾ ਚ ਆਏ ਜੀ, ਚਾਰ ਗਰੰਟੀਆਂ ਪੰਜਾਬ 'ਚ ਪੂਰੀਆਂ ਕੀਤੀਆਂ ਨੇ, ਇੱਕ ਗਰੰਟੀ ਰਹਿੰਦੀ, ਉਹ ਵੀ ਸਮਾਂ ਰਹਿੰਦੇ ਅਸੀਂ ਪੂਰੀ ਕਰਾਂਗੇ।
ਓਪੋਜੀਸ਼ਨ ਲਗਾਤਾਰ ਸਵਾਲ ਚੱਕ ਰਹੀ ਹੈ, ਲਾ ਐਂਡ ਆਰਡਰ ਦਾ ਸਥਿਤੀ ਬਹੁਤ ਖਰਾਬ ਹੈ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ ਪੰਜਾਬ ਦੇ ਅੰਦਰ।
ਕਰਜ਼ਾ ਮੁਕਤ ਹੋਏਗਾ ਪੰਜਾਬ ਕਦੇ? ਕਦੇ ਕਰਜ਼ਾ ਮੁਕਤ ਹੋਏਗਾ ਪੰਜਾਬ ਜੀ?
ਬਿਲਕੁਲ law and order the position ਬੜੀ ਠੀਕ ਆ ਗਈ। ਦੇਖੋ, ਇੱਕਾ ਦੁੱਕਾ ਘਟਨਾਵਾਂ ਹੋਈਆਂ ਨੇਗੀਆਂ, ਪਰ ਲੇਕਿਨ ਓਵਰਆਲ ਪੰਜਾਬ ਜਿਹੜਾ ਸ਼ਾਂਤੀਪੂਰਵਕ ਆ, ਕਿਉਂਕਿ ਇੰਡਸਟਰੀ ਜਦੋਂ ਪੰਜਾਬ 'ਚ ਆ ਰਹੀ ਆ, ਜੇ ਅੱਜ ਢਾਈ ਲੱਖ ਕਰੋੜ ਤੋਂ ਉੱਪਰ ਦੀ ਇੰਡਸਟਰੀ ਪੰਜਾਬ 'ਚ ਆ ਗਈ ਤਾਂ ਇਹਦਾ ਮਤਲਬ ਆ ਕਿ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਆ ਔਰ ਸੇਫ ਆ।
ਕੀ ਕਰਜ਼ਾ ਮੁਕਤ ਹੋਏਗਾ ਪੰਜਾਬ ਕਦੇ ਜੀ?
ਬਿਲਕੁਲ ਜੀ, ਸਮਾਂ ਰਹਿੰਦਾ। ਜੇ ਅੱਜ ਪੈਂਤੀ ਸਾਲਾਂ 'ਚ ਕਰਜ਼ਾ ਚੜ੍ਹਿਆਗਾ ਤਾਂ ਉਹ ਇਹ ਪੋਸੀਬਲ ਨਹੀਂ ਕਿ ਇੱਕ ਦੋ ਸਾਲਾਂ 'ਚ ਉਤਰ ਜੇ, ਪਰ ਲੇਕਿਨ ਅਸੀਂ ਲਗਾਤਾਰ ਕਰਜ਼ਾ ਲੈਣ ਦੀ ਰੇਸ਼ੋ ਬੜੀ ਡਿਕਲਾਈਨ ਹੋ ਰਹੀ ਹੈ, ਘਟ ਰਹੀ ਆ।
ਪੁਲਿਸ ਦਾ ਚੀਮਾ ਸਾਹਿਬ ਪੁਲਿਸ ਦਾ
ਪਹਿਲਾਂ ਉਹ ਉਣੰਜਾ ਪਰਸੈਂਟ ਤੇ ਪਹੁੰਚ ਗਈ ਸੀਗੀ ਜੀਐਸਡੀਪੀ ਦਾ, ਤੇ ਅੱਜ ਉਹ ਸੰਤਾਲੀ ਪਰਸੈਂਟ ਤੇ ਆ।
ਚੀਮਾ ਸਾਹਿਬ, ਪੁਲਿਸ ਦਾ ਲਗਾਤਾਰ ਜਵਾਬ ਹੁੰਦਾ ਵੀ ਸਾਡੇ ਕੋਲ ਮੁਲਾਜ਼ਮ ਨੇ ਜਿਹੜੇ ਘੱਟ ਨੇ, ਇਸ ਵਾਸਤੇ ਅਸੀਂ ਕਾਰਵਾਈ
ਨਫਰੀ ਦੀ ਕਮੀ।
ਨਹੀਂ, ਬਿਲਕੁਲ ਜੀ,
ਥਾਣੇ ਨਫਰੀ ਆਮ ਆਦਮੀ ਮੁਲਾਜ਼ਮ ਹੈ ਜੀ।
ਨਫਰੀ ਨਫਰੀ ਨਹੀਂ ਹੈਗੀ।
ਅਸੀਂ ਤਾਂ ਹਰੇਕ ਸਾਲ, ਅਸੀਂ ਤਾਂ ਇਹ ਜਿਹੜਾ ਸ਼ਡਿਊਲ ਬਣਾਇਆ ਗਿਆ ਕਿ ਹਰੇਕ ਸਾਲ ਭਰਤੀ ਹੋਣੀ ਆ। ਪੁਰਾਣੀਆਂ ਸਰਕਾਰਾਂ ਚਾਰ ਸਾਲਾਂ ਬਾਅਦ ਭਰਤੀ ਕਰਦੀਆਂ ਸੀ, ਇੱਥੇ ਸਾਲ ਦਰ ਸਾਲ ਭਰਤੀ ਕਰ ਰਿਹਾ। ਸੋ ਬਿਲਕੁਲ ਪੁਲਿਸ ਦਾ ਪ੍ਰਬੰਧ ਮਜ਼ਬੂਤ ਆ। ਜੇਕਰ ਸੁਖਬੀਰ ਬਾਦਲ ਜੀ ਤੇ ਘਟਨਾ ਵਾਪਰੀ ਆ ਜਿਹੜੀ, ਉਹ ਸਾਡੇ ਪੁਲਿਸ ਦੇ ਜਵਾਨਾਂ ਨੇ ਰੋਕੀ ਆ ਨਾ, ਜਿਹਦਾ ਮਤਲਬ ਆ ਕਿ ਪੰਜਾਬ ਪੁਲਿਸ ਜਿਹੜੀ ਆ ਬੜੀ ਤਾਕਤਵਰ ਆ।
ਵੀ ਕਿਹਾ ਸੀ ਵੀ ਟਰੈਕਟਰ ਰਾਹੀਂ ਨਹੀਂ ਜਾਓ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ, ਨਫ਼ਰਤ ਦੀ ਅੱਖ ਨਾਲ ਦੇਖਦੀ ਆ ਔਰ ਦੇਸ਼ ਦੇ ਕਿਸਾਨ ਦੇ ਖਿਲਾਫ ਆ, ਜਦ ਕਿ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਜਿਹੜੀ ਆ ਉਹ ਕਿਸਾਨ ਤੋਂ ਬਿਨਾਂ ਨਹੀਂ ਚੱਲ ਸਕਦੀ। ਜੇਕਰ ਕਿਸਾਨ ਅੰਨ ਪੈਦਾ ਕਰੂਗਾ ਤਾਂ ਲੋਕ ਰੋਟੀ ਖਾਣਗੇ। ਤਾਂ ਬੀਜੇਪੀ ਨੂੰ ਇਸ ਤਰ੍ਹਾਂ ਰਵੱਈਆ ਛੱਡਣਾ ਚਾਹੀਦਾ, ਬਲਕਿ ਮੈਂ ਸਮਝਦਾ ਕਿਸਾਨ ਦੀ ਗੱਲ ਸੁਣ ਕੇ ਉਹਦਾ ਪੁਖਤਾ ਹੱਲ ਕਰਨਾ ਚਾਹੀਦਾ।
ਅਮਨ ਅਰੋੜਾ ਸਾਹਿਬ ਵੀ ਇੱਥੇ ਆ ਰਹੇ ਨੇ ਤੇ
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਭਾਰਤੀ ਸੰਵਿਧਾਨ ਦੀ ਰਚਨਾ ਕੀਤੀ ਤੇ ਹਰ ਇੱਕ ਵਰਗ ਨੂੰ ਤੇ ਹਰ ਇੱਕ ਵਿਅਕਤੀ ਨੂੰ ਉਹਦੇ ਵਿੱਚ ਬਣਦੇ ਜਿਹੜੇ ਹੱਕ ਦਿੱਤੇ ਗਏ, ਤੇ ਅੱਜ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਮੌਕੇ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਤੇ ਉਹਨਾਂ ਨੂੰ ਫੁੱਲ ਮਾਲਾ ਭੇਟ ਕਰੀ ਆ। ਤੇ ਸਾਨੂੰ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਦਿੱਤੇ ਦਰਸਾਏ ਮਾਰਗ ਤੇ ਚੱਲੀਏ ਤੇ ਜੋ ਉਹਨਾਂ ਦੀ ਸੋਚ ਆ ਕਿ ਹਰ ਇੱਕ ਨੂੰ ਜਿਹੜਾ ਬਰਾਬਰਤਾ ਦਾ ਅਧਿਕਾਰ ਹੱਕ ਮਿਲਣੇ ਚਾਹੀਦੇ ਨੇ ਤੇ ਉਹਨਾਂ ਤੇ ਅਸੀਂ ਪਹਿਰਾ ਦਈਏ ਤੇ ਉਹਨਾਂ ਦੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰੀਏ।
ਮੰਤਰੀ ਅਮਨ ਅਰੋੜਾ ਜੀ ਵੀ ਇੱਥੇ ਪਹੁੰਚ ਰਹੇ ਨੇ।
ਹਾਂਜੀ ਹਾਂ, ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਉਹ ਵੀ ਇੱਥੇ ਜਿਹੜਾ ਫੁੱਲ ਮਾਲਾ ਭੇਟ ਕਰਨ ਲਈ ਪਹੁੰਚ ਰਹੇ ਨੇ। ਤੇ ਕਿਉਂਕਿ ਆਮ ਆਦਮੀ ਪਾਰਟੀ ਨੇ ਜਦੋਂ ਸਰਕਾਰ ਬਣੀ ਤਾਂ ਸਾਡਾ ਇਹ ਵਾਅਦਾ ਸੀ ਕਿ ਜਦੋਂ ਵੀ ਸਰਕਾਰ ਬਣੂਗੀ ਤਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਪਹਿਲਾਂ ਮੁੱਖ ਮੰਤਰੀ ਦੀ ਫੋਟੋ ਲੱਗੀ ਹੁੰਦੀ, ਜਿਹੜਾ ਵੀ ਮੌਕੇ ਦਾ ਮੁੱਖ ਮੰਤਰੀ ਆ ਉਸ ਵਿਭਾਗ ਨਾਲ ਸੰਬੰਧਿਤ ਮੰਤਰੀ ਹੁੰਦਾ ਤੇ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਸੀ। ਆਮ ਆਦਮੀ ਪਾਰਟੀ ਪਹਿਲੀ ਪਾਰਟੀ ਆ ਜਿਹਦੇ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਭਾਰਤੀ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀਆਂ ਫੋਟੋਆਂ ਲਾਈਆਂ ਨੇ। ਆਪਦੀ ਕੋਈ ਫੋਟੋ ਨਹੀਂ ਲਾਈ, ਸਿਰਫ ਸ਼ਹੀਦਾਂ ਦੀ ਅਤੇ ਭਾਰਤੀ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਦੀਆਂ ਜਿਹੜੀਆਂ ਫੋਟੋਆਂ ਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ।